ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਤੋਂ ਇਹ ਬਚਨ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ, ਜੋ ਅਸ਼ਟਪਦੀ ਦੇ ਰੂਪ ਵਿੱਚ ਲੰਮਾ ਸ਼ਬਦ ਹੈ, ਬਖਸ਼ਿਸ਼ ਕਰ ਰਹੇ ਨੇ ਸਾਡੇ ਤੇ ਉਸ ਮਾਲਕ ਪਰਮਾਤਮਾ ਦੀ ਵਡਿਆਈ। ਆਪਾਂ ਸੰਸਾਰ ਵਿੱਚ ਜਰਾ ਕੁ ਕੁਝ ਮਿਲ ਜਾਏ ਸਾਨੂੰ, ਧਨ ਮਿਲ ਜਾਏ, ਗਿਆਨ ਮਿਲ ਜਾਏ, ਨਾਮ ਮਿਲ ਜਾਏ ਜਾਂ ਕੋਈ ਰਾਜ ਮਿਲ ਜਾਏ, ਆਪਣੇ ਆਪ ਨੂੰ ਅਸੀਂ ਵੱਡਾ ਕਹਾਉਣ ਲੱਗ ਜਾਂਦੇ ਹਾਂ। ਸਤਿਗੁਰੂ ਜੀ ਕਹਿੰਦੇ ਨੇ ਕਿੱਡਾ ਵੱਡਾ ਮਾਲਕ ਹੈ ਉਹ, ਉਹਦੀ ਵਡਿਆਈਆਂ ਦੇਖੋ, ਹਰ ਚੀਜ਼ ਉਹਦੇ ਘਰ ਦੇ ਵਿੱਚ ਕਿੰਨੀ ਹੈ। ਉਹ ਪਰਮਾਤਮਾ ਐਸਾ ਮੇਰਾ ਪਿਤਾ ਹੈ। ਸਤਿਗੁਰੂ ਜੀ ਕਹਿ ਰਹੇ ਨੇ, ਪਿਤਾ ਹਮ ਮੇਰੋ ਬੜੋ ਧਨੀ ਅਗਮਾ, ਉਸਤਤ ਕਵਣ ਕਰੀਜੈ ਕਰਤੇ ਪੇਖ ਰਹੇ ਬਿਸਮਾ। ਇਹ ਰਹਾਉ ਦੀ ਪੰਕਤੀ ਹੈ, ਸ਼ਬਦ ਦਾ ਕੇਂਦਰੀ ਭਾਵ ਹੈ, ਮੁੱਖ ਭਾਵ ਹੈ ਵੀ ਉਹ ਬਹੁਤ ਵੱਡਾ ਪਿਤਾ ਹੈ ਮੇਰਾ। ਕਿੱਡਾ ਕੁ ਵੱਡਾ ਹੈ, ਉਹਦੀ ਵਡਿਆਈਆਂ ਸਾਰੀਆਂ ਦੱਸ ਰਹੇ ਨੇ। ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਰਾਜਨ ਮੈਂ ਤੂੰ ਰਾਜਾ ਕਹੀਐ, ਭੂਮਨ ਮਹਿ ਭੂਮਾ। ਠਾਕੁਰ ਮੈਂ ਠੁਕਰਾਈ ਤੇਰੀ, ਕੋਮਨ ਸਿਰ ਕੋਮਾ। ਕਹਿੰਦੇ ਮੇਰਾ ਪਿਤਾ ਕਿੱਡਾ ਵੱਡਾ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸ ਰਹੇ ਨੇ। ਕਹਿੰਦੇ ਰਾਜਾ ਹੋਵੇ ਕੋਈ ਦੁਨੀਆ ਦੇ ਵਿੱਚ, ਉਹ ਸਾਰੇ ਰਾਜਿਆਂ ਦਾ ਰਾਜਾ ਹੈ। ਕੋਈ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਦੁਨੀਆ ਦੇ ਰਾਜੇ ਚਾਰ ਦਿਨਾਂ ਦੇ ਨੇ, ਤੇ ਰਾਜਾ ਹੀ ਨਾ ਰਹੇ ਫਿਰ ਕੀ ਕਰਾਂਗੇ? ਉਹ ਐਸਾ ਰਾਜਾ, ਉਹਦਾ ਰਾਜ ਕਦੇ ਖਤਮ ਨਹੀਂ ਹੁੰਦਾ, ਸਦੀਵੀ ਹੈ। ਰਾਜਿਆਂ ਨੂੰ ਰਾਜ ਦੇ ਦਿੰਦਾ ਹੈ, ਕੰਗਾਲ ਵੀ ਕਰ ਦਿੰਦਾ ਹੈ। ਰਾਜਿਆਂ ਦੇ ਵਿੱਚ ਸਭ ਤੋਂ ਵੱਡਾ ਰਾਜਾ ਤੂੰ ਹੈ, ਪਰਮੇਸ਼ਰ ਨੂੰ ਕਹਿ ਰਹੇ ਨੇ। ਭੂਮਨ ਮੈਂ ਭੂਮਾ, ਭੂਮ ਕਹਿੰਦੇ ਨੇ ਧਰਤੀ ਨੂੰ। ਫਿਰ ਕੋਈ ਦੋ ਚਾਰ ਕਿੱਲੇ ਖਰੀਦ ਲਏ, ਮੇਰੇ ਵਰਗੇ ਕੋਲ ਹੋਣ ਪੰਜ ਸੱਤ ਕਿੱਲੇ, ਕਹਿੰਦਾ ਵੀ ਮੇਰੇ ਕੋਲ ਬੜੀ ਜ਼ਮੀਨ ਹੈ। ਕਹਿੰਦੇ ਹੇ ਮੇਰੇ ਮਾਲਕ, ਤੇਰੇ ਵਰਗਾ ਭੂਮੀਆਂ ਕੋਈ ਨਹੀਂ, ਕਿਉਂਕਿ ਇਹੀ ਦੁਨੀਆ ਨਹੀਂ ਹੈ ਉਹਦੀ, ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ। ਕੋਟ ਬ੍ਰਹਮੰਡ ਕੋ ਸੁਆਮੀ ਠਾਕੁਰ, ਸਰਬ ਕਲਾ ਭਰਪੂਰੀ ਰੇ, ਕਰੋੜਾਂ ਬ੍ਰਹਮੰਡਾਂ ਦਾ ਮਾਲਕ ਹੈ। ਭਾਈ ਗੁਰਦਾਸ ਜੀ ਤਾਂ ਕਹਿੰਦੇ ਨੇ, ਰੋਮ ਰੋਮ ਵਿੱਚ ਰੱਖਿਅਨ ਕਰ ਬ੍ਰਹਮੰਡ ਕਰੋਰ ਅਪਾਰਾ। ਉਹਦੇ ਇੱਕ ਇੱਕ ਰੋਮ ਵਿੱਚ ਕਰੋੜਾਂ ਬ੍ਰਹਮੰਡ ਲਟਕ ਰਹੇ ਨੇ। ਐਡਾ ਵੱਡਾ ਮਾਲਕ ਹੈ ਪਰਮਾਤਮਾ। ਤਾਂ ਹੀ ਸਾਡੇ ਅੰਦਰ ਉਹਦਾ ਭੈ ਬਣੇਗਾ ਨਾ, ਡਰ ਬਣੇਗਾ। ਜੇ ਡਰ ਬਣੇਗਾ ਤਾਂ ਹੀ ਉਹਨੂੰ ਯਾਦ ਕਰਾਂਗੇ ਅਸੀਂ, ਵਰਨਾ ਤਾਂ ਆਪਣੀ ਹਉਮੈ ਵਿੱਚ ਹੀ ਰਹੀ ਜਾਂਦਾ ਮਨੁੱਖ ਵੀ ਮੈਂ ਹੀ ਵੱਡਾ ਹਾਂ, ਪਿੰਡ ਵਿੱਚ ਮੇਰੇ ਤੋਂ ਵੱਡਾ ਕੋਈ ਨਹੀਂ ਹੈ, ਸ਼ਹਿਰ ਵਿੱਚ ਮੇਰੇ ਤੋਂ ਵੱਡਾ ਕੋਈ ਨਹੀਂ, ਦੇਸ਼ ਵਿੱਚ ਮੇਰੇ ਤੋਂ ਵੱਡਾ ਕੋਈ ਨਹੀਂ। ਨਹੀਂ, ਉਹ ਮਾਲਕ ਬਹੁਤ ਵੱਡਾ ਹੈ। ਕਹਿੰਦੇ ਤੂੰ ਭੂਮੀਆਂ ਵਿੱਚ ਸਭ ਤੋਂ ਵੱਡਾ ਭੂਮੀਆ ਹੈ, ਤੇਰੇ ਕੋਲ ਸਭ ਤੋਂ ਜ਼ਿਆਦਾ ਭੂਮੀ ਹੈ। ਠਾਕੁਰ ਮੈਂ ਠੁਕਰਾਈ ਤੇਰੀ ਕੋਮਨ ਸਿਰ ਕੋਮਾ। ਫਿਰ ਠਾਕੁਰ ਮਾਲਕ ਨੂੰ ਕਹਿੰਦੇ ਨੇ, ਬੜੇ ਮਾਲਕ ਨੇ ਇੱਥੇ। ਆਪਾਂ ਜਦੋਂ ਜ਼ਮੀਨ ਦੇਖਦੇ ਹਾਂ ਨਾ, ਉਹਦੇ ਵਿੱਚ ਮਾਲਕੀ ਦਾ ਨਾਮ ਹੁੰਦਾ, ਉਹਨੂੰ ਕਹਿੰਦੇ ਮਲਕੀਅਤ, ਉਹਨੂੰ ਠਾਕੁਰ ਕਹਿੰਦੇ। ਮਾਲਕੀ ਕਿੱਥੇ ਤੱਕ ਹੈ ਤੇਰੀ? ਕਹਿੰਦੇ ਸਾਰੇ ਮਾਲਕਾਂ ਤੋਂ ਵੱਡਾ ਮਾਲਕ ਹੈ ਤੂੰ। ਜਿਤਨੀ ਦੁਨੀਆ ਦੇ ਵਿੱਚ ਕੌਮ ਹੈ, ਸਾਰੀ ਕੌਮਾਂ ਤੋਂ ਵੱਡੀ ਤੇਰੀ ਕੌਮ ਹੈ, ਤੂੰ ਐਡਾ ਵੱਡਾ ਹੈ। ਪਿਤਾ ਮੇਰੋ ਬੜੋ ਧਨੀ ਅਗਮਾ। ਫਿਰ ਮੇਰਾ ਜਿਹੜਾ ਐਸਾ ਪਿਤਾ ਹੈ ਪਰਮਾਤਮਾ, ਸਭ ਦਾ ਹੈ, ਸਭਨਾ ਕਾ ਮਾਂ ਪਿਓ ਆਪ ਹੈ। ਉਹ ਸਭ ਦਾ ਪਿਤਾ ਵੀ ਹੈ, ਸਭ ਦਾ ਪਤੀ ਵੀ ਹੈ, ਸਭ ਦਾ ਭਰਾਤਾ ਵੀ ਹੈ, ਸਭ ਦੀ ਮਾਤਾ ਵੀ ਹੈ। ਸਾਰੇ ਸੰਬੰਧ ਪਰਮਾਤਮਾ ਨਾਲ ਜੁੜਦੇ ਨੇ ਸਾਧ ਸੰਗਤ ਜੀ, ਹੋਰ ਕਿਸੇ ਨਾਲ ਨਹੀਂ ਜੁੜਦੇ। ਇੱਕ ਪਰਮਾਤਮਾ ਐਸਾ, ਉਹਦੇ ਨਾਲ ਜਿਹੜਾ ਮਰਜ਼ੀ ਸੰਬੰਧ ਤੁਸੀਂ ਬਣਾ ਸਕਦੇ ਹੋ। ਸੋ ਪਾਤਸ਼ਾਹ ਕਹਿੰਦੇ ਨੇ, ਪਿਤਾ ਮੇਰੋ ਬੜੋ ਧਨੀ ਅਗਮਾ, ਬਹੁਤ ਧਨਵਾਨ ਹੈ ਉਹ। ਫਿਰ ਕਿਤਨਾ ਕੁ ਧਨਵਾਨ ਹੈ? ਅਗੰਮ ਹੈ, ਉਹਦੇ ਤੱਕ ਪਹੁੰਚ ਨਹੀਂ, ਉਹਦਾ ਪਤਾ ਹੀ ਨਹੀਂ ਕਿੰਨਾ ਧਨੀ ਹੈ ਉਹ।
ਇੱਕ ਮਿੰਟ ਵਿੱਚ, ਇੱਕ ਖਿੰਨ ਵਿੱਚ ਕਿਸੇ ਨੂੰ ਰਾਜ ਦੇ ਦੇਵੇ, ਇੱਕ ਖਿੰਨ ਵਿੱਚ ਉਸ ਦਾ ਰਾਜ ਖੋਹ ਲਏ। ਖਿਨ ਮੈਂ ਰਾਉ ਰੰਕ ਕੋ ਕਰਈ, ਰਾਉ ਰੰਕ ਕਰ ਡਾਰੈ। ਰੀਤੇ ਭਰੇ ਭਰੇ ਸਖਨਾਵੈ, ਇਹ ਤਾਂ ਕੋ ਵਿਵਹਾਰੈ। ਜੇ ਕਹੋ ਵੀ ਅਸੀਂ ਬਹੁਤ ਵੱਡੇ ਆ, ਉਹ ਸਾਰਾ ਕੁਝ ਖੋ ਦਿੰਦਾ। ਐਡਾ ਵੱਡਾ ਮੇਰਾ ਪਿਤਾ, ਐਡਾ ਵੱਡਾ ਹੈ, ਗੁਰੂ ਅਰਜਨ ਦੇਵ ਜੀ ਕਹਿ ਰਹੇ ਉਸ ਪਰਮਾਤਮਾ ਨੂੰ। ਅਗਮਾ ਹੈ ਫਿਰ ਉਸਤਤ ਕਵਣ ਕਰੀਜੈ ਕਰਤੇ ਪੇਖ ਰਹੇ ਬਿਸਮਾ। ਤੇਰੀ ਉਸਤਤ ਮੈਂ ਕਿਵੇਂ ਕਰਾਂ, ਤੂੰ ਹੈ ਹੀ ਬਹੁਤ ਵੱਡਾ ਹੈ, ਮੈਂ ਤਾਂ ਮੈਂ ਦੇਖ ਦੇਖ ਕੇ ਤੈਨੂੰ ਹੈਰਾਨ ਹੋ ਰਿਹਾ। ਇਹ ਹੈ ਬਿਸਮ ਹੋਣਾ। ਬਿਸਮਾਦ ਅਵਸਥਾ ਬਹੁਤ ਵੱਡੀ ਹੈ ਜੇ ਕਿਸੇ ਨੂੰ ਮਿਲ ਜਾਏ। ਉਸਤਤ ਕਵਣ ਕਰੀਜੈ ਕਰਤੇ, ਤੇਰੀ ਕਿਹੜੀਆਂ ਕਿਹੜੀਆਂ ਉਸਤਤਾਂ ਕਰਾਂ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੂੰ ਖਜ਼ਾਨਾ, ਸਾਰੇ ਗੁਣ ਤੇਰੇ ਨੇ। ਅਸੀਂ ਜੀ ਹੀ ਉਸ ਕਰਕੇ ਰਹੇ ਹਾਂ, ਸਵਾਸ ਹੀ ਉਸ ਕਰਕੇ ਲੈ ਰਹੇ ਹਾਂ। ਕਿਹੜੇ ਗੁਣ ਕਰੀਏ ਉਹਦੇ? ਕਿਸ ਤਰ੍ਹਾਂ ਦਾ ਸਾਡਾ ਸਰੀਰ ਬਣਾਇਆ ਵਧੀਆ, ਪਾਈਆ ਪਾਣੀ ਰੱਖ ਨਹੀਂ ਸਕਦਾ, ਪਾਈਆ ਪਾਣੀ ਬਿਨਾਂ ਰਹਿ ਨਹੀਂ ਸਕਦਾ। ਕਿਸ ਤਰ੍ਹਾਂ ਸੁੰਦਰ ਵਧੀਆ ਸਰੀਰ ਬਣਾ ਕੇ ਦਿੱਤਾ ਸਾਨੂੰ। ਤੇਰੇ ਕਿਹੜੇ ਕਿਹੜੇ ਗੁਣ ਗਾਵਾਂ ਮੈਂ। ਸੁਖੀਆਂ ਨੂੰ ਮੈਂ ਤੂੰ ਸੁਖੀਆ ਕਹੀਐ, ਦਾਤਨ ਸਿਰ ਦਾਤਾ। ਫਿਰ ਲੋਕ ਚਾਰ ਟਕੇ ਹੋ ਜਾਣ, ਪਰਿਵਾਰ ਠੀਕ ਹੋਵੇ, ਆਲੇ ਦੁਆਲਾ ਜਾਂ ਠੀਕ ਹੋਵੇ, ਕਹਿੰਦਾ ਮੈਂ ਮੇਰੇ ਵਰਗਾ ਸੁਖੀ ਕੋਈ ਨਹੀਂ। ਉਹ ਇੱਕ ਮਿੰਟ ਵਿੱਚ ਦੁੱਖ ਦੇ ਦਿੰਦਾ ਹੈ। ਪਾਤਸ਼ਾਹ ਕਹਿੰਦੇ ਨੇ ਜਿਤਨੇ ਸੁਖੀ ਨੇ ਉਹਨਾਂ ਸਭ ਵਿੱਚ ਤੂੰ ਸਭ ਤੋਂ ਜ਼ਿਆਦਾ ਸੁਖੀ ਹੈ। ਇਸੇ ਕਰਕੇ ਤਾਂ ਕਿਹਾ ਉਹਦਾ ਜਿਹੜਾ ਨਾਮ ਜਪਦਾ ਹੈ ਨਾ, ਉਹ ਵੀ ਸੁਖੀ ਹੈ। ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਪਾਤਸ਼ਾਹ ਕਹਿੰਦੇ ਨੇ ਹੋਰ ਕਿਸੇ ਚੀਜ਼ ਵਿੱਚ ਸੁੱਖ ਨਹੀਂ ਹੈ। ਸੁੱਖ ਨਾਹੀ ਬਹੁਤਾ ਧਨ ਖਾਟੈ। ਜੇ ਬਹੁਤਾ ਧਨ ਕਮਾਵੇਗਾ ਸੁੱਖ ਨਹੀਂ ਹੁੰਦਾ। ਸੁੱਖ ਨਹੀਂ ਪੇਖੈ ਨਿਰਤ ਨਾਟੈ। ਰੋਜ਼ ਅਖਾੜੇ ਦੇਖੇ ਮਨੁੱਖ, ਤੁਹਾਡੇ ਮੋਬਾਈਲ ਵਿੱਚ ਸਾਰਾ ਕੁਝ ਹੈ, ਫਿਰ ਵੀ ਸੁੱਖ ਨਹੀਂ ਹੈ। ਸੁੱਖ ਨਾਹੀ ਬਹੁ ਦੇਸ਼ ਕਮਾਏ, ਬਾਹਰਲੇ ਦੇਸ਼ਾਂ ਵਿੱਚ ਜਾ ਕੇ ਕਮਾ, ਸਤਿਗੁਰੂ ਜੀ ਕਹਿੰਦੇ ਫਿਰ ਵੀ ਸੁੱਖ ਨਹੀਂ ਮਿਲੇਗਾ। ਸਰਬ ਸੁਖਾਂ ਹਰ ਹਰ ਗੁਣ ਗਾਏ, ਸੁਖੀਅਨ ਮੈਂ ਤੂੰ ਸੁਖੀਆ ਕਹੀਐ। ਸੁਖ ਤੇਰਾ ਦਿੱਤਾ ਲਈਐ, ਉਹ ਸੁਖੀ ਹੈ। ਜੇ ਉਹ ਕਿਸੇ ਨੂੰ ਸੁੱਖ ਦੇਵੇਗਾ ਤਾਂ ਸੁੱਖ ਮਿਲੇਗਾ, ਵਰਨਾ ਧਨ ਵਾਲੇ ਵੀ ਸੁਖੀ ਨਹੀਂ ਹਨ, ਰਾਜ ਵਾਲੇ ਵੀ ਸੁਖੀ ਨਹੀਂ ਹਨ। ਸਤਿਗੁਰੂ ਜੀ ਨੇ ਤਾਂ ਕਿਹਾ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ।
ਸੋ ਸੁਖੀਆਂ ਵਿੱਚ ਤੂੰ ਸਭ ਤੋਂ ਸੁਖੀਆ ਹੈ, ਦਾਤਨ ਸਿਰ ਦਾਤਾ। ਫਿਰ ਵੱਡੇ ਵੱਡੇ ਦੁਨੀਆ ਵਿੱਚ ਚਾਰ ਟੱਕੇ ਹੋ ਜਾਂਦੇ ਨੇ, ਮਨੁੱਖ ਕਹਿੰਦਾ ਮੈਨੂੰ ਦੱਸੋ ਜੀ ਕੋਈ ਕੰਮ ਹੋਵੇ, ਤੇਰੇ ਵਰਗਾ ਦਾਤਾ ਕੋਈ ਨਹੀਂ। ਕਿੰਨਾ ਕੁ ਦੇ ਦੇਗਾ ਕੋਈ ਕਿਸੇ ਨੂੰ? ਕੋਈ ਭੁੱਖਾ ਹੋਵੇ ਗੁਆਂਢੀ, ਗੁਆਂਢੀ ਨੂੰ ਗੁਆਂਢੀ ਨਹੀਂ ਦਿੰਦਾ ਹੈਗਾ, ਉਹ ਸਾਰੀ ਦੁਨੀਆ ਨੂੰ ਦੇ ਰਿਹਾ, ਸਾਰੀ ਦੁਨੀਆ ਦਾ। ਗੁਰਾ ਇੱਕ ਦੇਹ ਬੁਝਾਈ, ਇਹ ਬਹੁਤ ਵੱਡੀ ਮੰਗ ਕੀਤੀ ਹੋਈ ਹੈ ਸਤਿਗੁਰੂ ਜੀ ਨੇ ਬਾਣੀ ਦੇ ਵਿੱਚ। ਸਭਨਾ ਜੀਆਂ ਕਾ ਇੱਕ ਦਾਤਾ। ਕੋਈ ਇੱਕ ਪਿੰਡ ਦਾ ਦਾਤਾ ਨਹੀਂ ਸਾਧ ਸੰਗਤ ਜੀ ਬਣ ਸਕਦਾ, ਜਿੰਨੇ ਮਰਜ਼ੀ ਧਨ ਹੋ ਜਾਏ। ਆਪਣੇ ਪਰਿਵਾਰ ਦਾ ਹੀ ਚੰਗੀ ਤਰ੍ਹਾਂ ਨਹੀਂ ਅਸੀਂ ਪਾਲਣਾ ਕਰ ਸਕਦੇ, ਪਿੰਡ ਦਾ ਦਾਤਾ ਕਿਵੇਂ ਬਣ ਜਾਵਾਂਗੇ? ਇੱਕ ਪਿੰਡ ਦਾ ਨਹੀਂ ਬਣ ਸਕਦਾ, ਉਹ ਬ੍ਰਹਮੰਡਾਂ ਦਾ ਦਾਤਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੂਜੀ ਗੱਲ, ਜੇ ਸਾਡੇ ਕੋਲ ਕੁਝ ਹੈ ਵੀ ਹੈ, ਉਹਦਾ ਦਿੱਤਾ ਹੋਇਆ, ਸਾਡਾ ਤਾਂ ਹੈ ਨਹੀਂ। ਤੇਰਾ ਦੀਆ ਤੁਧੈ ਕਿਆ ਅਰਪੋ। ਇਹ ਆਮ ਹੁੰਦਾ ਹੈ ਸਾਧ ਸੰਗਤ ਜੀ, ਸਾਡੇ ਗੁਰੂ ਘਰਾਂ ਵਿੱਚ ਵੀ ਹੁੰਦਾ ਹੈ, ਮੰਦਰਾਂ ਵਿੱਚ ਵੀ ਹੁੰਦਾ ਹੈ, ਸਾਰੇ ਵੀ ਆਹ ਚੀਜ਼ ਜੀ ਮੈਂ ਦਿੱਤੀ ਹੋਈ ਹੈ, ਆਹ ਮੈਂ ਦਿੱਤੀ ਹੈ, ਮੇਰੀ ਚੀਜ਼ ਨੂੰ ਐ ਕਰੋ। ਉਹ ਮੇਰੀ ਨਹੀਂ ਹੈ, ਇਹ ਪਰਮਾਤਮਾ ਦੀ, ਅਸੀਂ ਕੀ ਦੇ ਸਕਦੇ ਹਾਂ? ਭਗਤ ਰਵਿਦਾਸ ਜੀ ਕਹਿੰਦੇ ਤੇਰਾ ਦੀਆ ਤੁਝੈ ਕਿਆ ਅਰਪੂ, ਤੇਰਾ ਹੀ ਤਾਂ ਦਿੱਤਾ ਹੋਇਆ ਸਾਰਾ। ਸੋ ਦਾਤਿਆਂ ਵਿੱਚ ਸਭ ਤੋਂ ਵੱਡਾ ਦਾਤਾ, ਆਪਣੇ ਆਪ ਨੂੰ ਕਦੇ ਦਾਤਾ ਨਹੀਂ, ਅਸੀਂ ਤਾਂ ਮੰਗਤੇ ਹਾਂ ਉਹਦੇ। ਹਮ ਭਿਖਾਰੀ, ਹਮ ਭੀਖਤ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਨਿਜ ਪਤ ਆਪਣੇ ਕੋਲੋਂ ਦੇਣ ਵਾਲਾ, ਅਸੀਂ ਨਹੀਂ ਦਿੰਦੇ। ਸਤਿਗੁਰੂ ਜੀ ਕਹਿੰਦੇ ਨੇ ਦਾਤਿਆਂ ਵਿੱਚ ਸਭ ਤੋਂ ਵੱਡਾ ਦਾਤਾ ਹੈ। ਤੇਜਨ ਮੈਂ ਤੇਜਵੰਸੀ ਕਹੀਐ, ਰਸੀਨ ਮਹਿ ਰਾਤਾ। ਫਿਰ ਤੇਜ ਪ੍ਰਕਾਸ਼ ਤੇਰਾ ਸਭ ਤੋਂ ਜ਼ਿਆਦਾ ਹੈ। ਬੜਾ ਤੇਜ ਹੁੰਦਾ ਹੈ, ਕੋਈ ਦੇਸ਼ ਦਾ ਮੰਤਰੀ ਬਣ ਜਾਂਦਾ ਹੈ, ਪ੍ਰਧਾਨ ਮੰਤਰੀ ਬਣ ਜਾਂਦਾ, ਉਹਦਾ ਪ੍ਰਭਾਵ ਰਹਿੰਦਾ ਹੈ ਥੋੜੀ ਦੇਰ, ਪਰ ਫੇਰ ਹਟ ਜਾਂਦਾ ਹੈ। ਉਸੇ ਦੇ ਖਿਲਾਫ ਉਲਟੇ ਝੰਡੇ ਚੁੱਕੀ ਫਿਰਦੇ ਨੇ ਲੋਕ, ਉਹਦਾ ਤੇਜ ਪ੍ਰਤਾਪ ਘਟ ਜਾਂਦਾ। ਪਰ ਤੇਰਾ ਪ੍ਰਤਾਪ ਕੈਸਾ ਹੈ, ਤੇਜ ਕੈਸਾ ਹੈ? ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ। ਤੇਰਾ ਤੇਜ, ਤੇਜਾਂ ਵਿੱਚ ਤੇਜ ਤੇਰਾ ਹੈ। ਰਸੀਅਨ ਮੈਂ ਰਾਤਾ, ਫਿਰ ਰਸ ਲੈਣ ਵਾਲਾ ਤੂੰ ਸਭ ਤੋਂ ਵੱਡਾ ਹੈ। ਆਪਾਂ ਭੋਜਨ ਛਕਦੇ ਹਾਂ, ਰਸ ਲੈਂਦੇ ਹਾਂ, ਅੱਖਾਂ ਦਾ ਰਸ ਹੈ, ਕੰਨਾਂ ਦਾ ਰਸ ਹੈ, ਜੀਭਾ ਦਾ ਰਸ ਹੈ, ਪਹਿਨਣ ਦਾ ਰਸ ਹੈ, ਬੋਲਣ ਦਾ ਰਸ, ਕਿੰਨੇ ਰਸ ਨੇ ਸਾਡੇ ਕੋਲ। ਪਰ ਅਸੀਂ ਕਿੰਨਾ ਕੁ ਲੈਂਦੇ ਹਾਂ? ਆਪਣੇ ਸਰੀਰ ਦੁਆਰਾ ਲੈਂਦੇ, ਇੰਦਰੀਆਂ ਦੁਆਰਾ। ਉਹ ਸਾਰਿਆਂ ਦੇ ਇੰਦਰੀਆਂ ਦੁਆਰਾ ਲੈਂਦਾ। ਕਿੱਡਾ ਬੜਾ ਰਸੀਆ ਹੈ ਉਹ।
ਸਭ ਘਟ ਭੋਗੈ ਮੇਰੇ ਗੋਵਿੰਦਾ। ਇਹ ਸਾਰੇ ਸਰੀਰਾਂ ਵਿੱਚ ਬੈਠ ਕੇ ਤੂੰ ਰਸ ਭੋਗਦਾ ਹੈ। ਕਿੱਡਾ ਵੱਡਾ ਰਸੀਆ ਹੈ, ਤੇਰੇ ਵਰਗਾ ਰਸੀਆ ਕੋਈ ਨਹੀਂ, ਤੇਰੇ ਵਰਗਾ ਦਾਤਾ ਕੋਈ ਨਹੀਂ, ਤੇਰੇ ਵਰਗਾ ਪਿਤਾ ਕੋਈ ਨਹੀਂ। ਆਪਾਂ ਇੱਕ ਦੋ ਚਾਰਾਂ ਦੇ ਪਿਤਾ ਹੋ ਕੇ ਆਪਣੇ ਆਪ ਨੂੰ ਵੱਡਾ ਸਮਝਦੇ ਆ ਨਾ, ਉਹ ਤੇਰੇ ਵਰਗਾ ਕੋਈ ਵੀ ਨਹੀਂ। ਤਾਂ ਹੀ ਨਿਮਰਤਾ ਆਵੇਗੀ ਸਾਡੇ ਅੰਦਰ। ਜਿਤਨੀ ਨਿਮਰਤਾ ਆਵੇਗੀ ਉਨਾ ਸੁਖੀ ਹੋਵੇਗਾ ਮਨੁੱਖ। ਜਿੰਨਾ ਨਿਮਕੇ ਰਹੇਗਾ ਨਾ, ਉਤਨਾ ਸੁਖੀ ਹੈ। ਇੱਥੇ ਸੰਸਾਰ ਵਿੱਚ ਸਾਡੇ ਗੁਰੂ ਸਾਹਿਬਾਨ ਭਗਤ ਜਨ ਦੇਖੋ ਕਿਵੇਂ ਨਿਮ ਨਿਮ ਕੇ ਰਹਿੰਦੇ ਨੇ। ਸਤਿਗੁਰੂ ਜੀ ਕਹਿੰਦੇ ਤੇਰੇ ਵਰਗਾ ਦਾਤਾ ਵੀ ਕੋਈ ਨਹੀਂ, ਤੇਰੇ ਵਰਗਾ ਸੁਖੀਆ ਵੀ ਕੋਈ ਨਹੀਂ, ਤੇਰੇ ਵਰਗਾ ਰਸੀਆ ਵੀ ਕੋਈ ਨਹੀਂ। ਹਰ ਰਸ ਤੂੰ ਮਾਣ ਰਿਹਾ ਹੈ। ਸੂਰਨ ਮੈਂ ਸੂਰਾ ਤੂੰ ਕਹੀਐ, ਭੋਗਨ ਮੈਂ ਭੋਗੀ। ਕਹਿੰਦੇ ਫਿਰ ਸੂਰਮਿਆਂ ਵਿੱਚ ਸਭ ਤੋਂ ਵੱਡਾ ਸੂਰਮਾ ਹੈ ਤੂੰ। ਕਿੱਡਾ ਹੀ ਸੂਰਮਾ ਹੋਵੇ ਕੋਈ, ਉਸ ਸੂਰਮੇ ਦੀ ਹਾਰ ਇੱਕ ਦਿਨ ਹੋਣੀ ਹੈ, ਸੰਸਾਰ ਵਿੱਚੋਂ ਉਹਨੂੰ ਜਾਣਾ ਹੈ, ਪਰ ਉਹ ਪਰਮੇਸ਼ਰ ਸਭ ਤੋਂ ਵੱਡਾ ਸੂਰਮਾ ਹੈ। ਐਸਾ ਮੇਰਾ ਪਿਤਾ ਹੈ। ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ ਰਹਾਉ ਦੀ ਪੰਕਤੀ, ਪਿਤਾ ਮੇਰੋ ਬੜੋ ਧਨੀ ਅਗਮਾ। ਉਹ ਸਭ ਤੋਂ ਵੱਡਾ ਸੂਰਾ ਹੈ। ਵੈਸੇ ਤਾਂ ਸੂਰਾ ਕਿਹਾ ਉਹਨੂੰ ਗੁਰਬਾਣੀ ਵਿੱਚ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤੈ ਸੂਰਾ। ਜਿਹਨੂੰ ਪਰਮਾਤਮਾ ਦਾ ਪਿਆਰ ਮਿਲ ਗਿਆ ਨਾ, ਉਹ ਮਨੁੱਖ ਸੂਰਮਾ ਹੈ ਸਭ ਤੋਂ ਵੱਡਾ, ਕਿਉਂਕਿ ਉਹੀ ਮਨੁੱਖ ਵਿਕਾਰਾਂ ਨੂੰ ਮਾਰ ਸਕਦਾ, ਇਸੇ ਨੂੰ ਸੂਰਮਾ ਕਿਹਾ। ਸੋ ਸੂਰਾ ਵਰਵਿਆਮ ਜਿਨ ਵਿੱਚੋਂ ਦੁਸ਼ਟ ਅਹੰਕਾਰਨ ਮਾਰਿਆ, ਜਿਹਨੇ ਆਪਣਾ ਹੰਕਾਰ ਮਾਰ ਲਿਆ, ਜਿਹਨੂੰ ਹੰਕਾਰ ਚੜ ਰਿਹਾ ਹੈ ਧਨ ਦਾ, ਰਾਜ ਦਾ, ਹੋਰ ਚੀਜ਼ਾਂ ਦਾ, ਉਹ ਥੋੜਾ ਸੂਰਮਾ ਹੈ। ਜਿਹਨੇ ਹੰਕਾਰ ਨੂੰ ਮਾਰਿਆ ਉਹ ਸੂਰਮਾ, ਉੱਥੇ ਨਿਮਰਤਾ ਆਵੇਗੀ, ਉਹ ਸੂਰਮਾ। ਪਾਤਸ਼ਾਹ ਕਹਿੰਦੇ ਨੇ ਭਾਈ ਸੂਰਿਆਂ ਵਿੱਚ ਤੂੰ ਸਭ ਤੋਂ ਵੱਡਾ ਸੂਰਮਾ ਹੈ। ਭੋਗਨ ਮੈਂ ਭੋਗੀ, ਫਿਰ ਸਾਰੇ ਤਰ੍ਹਾਂ ਦੇ ਭੋਗ ਤੇਰੇ ਤੋਂ ਜ਼ਿਆਦਾ ਕੋਈ ਨਹੀਂ ਭੋਗਦਾ। ਪਹਿਲਾਂ ਵੀ ਬੇਨਤੀ ਕੀਤੀ, ਰਸੀਅਨ ਭੋਗਣ ਉਹ ਇੱਕੋ ਹੀ ਚੀਜ਼ ਹੈ। ਸਾਰੇ ਸਰੀਰਾਂ ਵਿੱਚ ਜਿੰਨੇ ਰਸ ਤੂੰ ਭੋਗਦਾ ਹੈ, ਤੂੰ ਹੀ ਭੋਗ ਰਿਹਾ ਹੈ। ਗ੍ਰਸਤਨ ਮੈਂ ਤੂੰ ਬੜੋ ਗ੍ਰਸਤੀ, ਜੋਗਨ ਮੈਂ ਜੋਗੀ। ਫਿਰ ਗ੍ਰਸਤੀਆਂ ਵਿੱਚ ਤੇਰੇ ਵਰਗਾ ਗ੍ਰਸਤੀ ਕਿਸੇ ਦਾ ਵੀ ਨਹੀਂ। ਗ੍ਰਸਤ ਪਰਿਵਾਰ ਨੂੰ ਕਹਿੰਦੇ ਨੇ ਵੈਸੇ ਵੈਸੇ ਗ੍ਰਸਤ ਦੇ ਅਰਥ ਹੁੰਦੇ ਨੇ ਗ੍ਰਹਿ ਸਤ ਅਸਤ, ਜਿਹੜਾ ਆਪਣੇ ਆਪ ਵਿੱਚ ਟਿਕਿਆ ਹੋਵੇ ਉਹਨੂੰ ਕਹਿੰਦੇ ਨੇ ਗ੍ਰਸਤੀ, ਅਸਲ ਵਿੱਚ ਜਿਹੜਾ ਹੈ। ਪਰ ਤੂੰ ਕਹਿੰਦੇ ਪਰਿਵਾਰਾਂ ਵਿੱਚ ਤੂੰ ਬਹੁਤ ਵੱਡਾ ਪਰਿਵਾਰ ਹੈ ਤੇਰਾ, ਸਾਰਾ ਸੰਸਾਰ ਉਸੇ ਦਾ ਪਰਿਵਾਰ ਹੈ, ਸਾਰਿਆਂ ਦਾ ਪਿਤਾ ਹੈ ਉਹ, ਸਾਰਿਆਂ ਸਾਰਾ ਦੁਨੀਆ ਆਲ ਵਰਲਡ ਜਿੰਨਾ ਵੀ ਹੈ, ਜਿੰਨੇ ਬ੍ਰਹਮੰਡ ਖੰਡ ਨੇ, ਪਤਾ ਨਹੀਂ ਕਿਤਨਾ ਹੈ, ਕੋਈ ਜਾਣ ਨਹੀਂ ਸਕਦਾ, ਉਹ ਸਾਰਾ ਤੇਰਾ ਬਣਾਇਆ ਹੋਇਆ, ਤੇਰੀ ਇੱਛਾ ਨਾਲ ਬਣਿਆ ਹੈ, ਤੇਰੀ ਇੱਛਾ ਨਾਲ ਚੱਲ ਰਿਹਾ ਹੈ, ਤੇਰੀ ਇੱਛਾ ਨਾਲ ਲੈ ਹੋ ਰਿਹਾ ਹੈ, ਤੇਥੋਂ ਬਿਨਾਂ ਨਹੀਂ ਕੁਝ ਵੀ ਹੈ।
ਤੂੰ ਕਹਿੰਦੇ ਗ੍ਰਸਤੀ ਵਿੱਚ ਤੂੰ ਸਭ ਤੋਂ ਵੱਡਾ ਗ੍ਰਸਤੀ ਹੈ ਤੇ ਜੋਗੀਆਂ ਵਿੱਚ ਸਭ ਤੋਂ ਵੱਡਾ ਜੋਗੀ। ਜੋਗ ਦਾ ਅਰਥ ਹੁੰਦਾ ਜੁੜਨਾ। ਤੂੰ ਹਰ ਇੱਕ ਨਾਲ ਜੁੜਿਆ ਹੋਇਆ ਹੈ, ਤੂੰ ਐਸਾ ਕੋਈ ਨਹੀਂ ਜਿਹਦੇ ਨਾਲ ਜੁੜਿਆ ਨਹੀਂ। ਹੁਣ ਇਹ ਬੋਲ ਬੋਲ ਰਿਹਾ ਨਾ ਮੈਂ, ਉਸ ਕਰਕੇ ਬੋਲ ਰਿਹਾ, ਪਰਮੇਸ਼ਰ ਕਰਕੇ। ਤੁਸੀਂ ਇੱਥੇ ਤੱਕ ਚੱਲ ਕੇ ਆਇਓ, ਪਰਮਾਤਮਾ ਕਰਕੇ ਆਇਓ, ਵਰਨਾ ਵਿੰਗੇ ਟੇਢੇ ਕਰ ਦਿੰਦਾ ਸਾਧ ਸੰਗਤ ਜੀ ਇੱਕ ਮਿੰਟ ਵਿੱਚੋਂ। ਕੋਈ ਉਹ ਨਹੀਂ ਹੈ ਉਹਦੀ ਪਾਵਰ ਦਾ ਹਿਸਾਬ ਕੋਈ ਨਹੀਂ, ਸੀਮਾ ਕੋਈ ਨਹੀਂ ਉਹਦੀ। ਸੋ ਅਸੀਂ ਇਹ ਸਾਰਾ ਉਸ ਕਰਕੇ ਹੋ ਰਿਹਾ, ਉਹ ਸਾਡੇ ਨਾਲ ਜੁੜਿਆ ਹੋਇਆ। ਇਹ ਬੱਤੀਆਂ ਜਗ ਰਹੀਆਂ ਨੇ, ਇਹ ਜੁੜੀਆਂ ਹੋਈਆਂ ਨੇ ਕਿਤੇ ਜੋਗ, ਇਹ ਕਿਸੇ ਬਹੁਤ ਵੱਡੇ ਪਾਵਰ ਤੋਂ ਇਹ ਆ ਰਹੀ ਹੈ ਸ਼ਕਤੀ। ਇਸੇ ਤਰ੍ਹਾਂ ਉਹ ਸਭ ਨਾਲ ਜੁਗਿਆ ਹੋਇਆ ਜੋਗੀ ਹੈ, ਐਡਾ ਵੱਡਾ ਜੋਗੀ ਹੈ। ਕਰਤਨ ਮੈਂ ਤੂੰ ਕਰਤਾ ਕਹੀਐ, ਆਚਾਰਨ ਮੈਂ ਆਚਾਰੀ। ਫਿਰ ਕਰਨ ਵਾਲਾ ਕਰਤਾ ਕਹਿੰਦੇ ਨੇ ਜਿਹੜਾ ਕਰਨ ਵਾਲਾ ਹੈ, ਉਹਦਾ ਗੁਣ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਕਰਤਾ ਬਣਾਉਣ ਵਾਲਾ, ਪੁਰਖ ਜੋ ਬਣਾ ਕੇ ਉਹਦੇ ਵਿੱਚ ਵਿਆਪਕ ਹੈ, ਉਹਨੂੰ ਕਹਿੰਦੇ ਨੇ ਪੁਰਖ। ਤੂੰ ਕਰਤਾ, ਤੇਰੇ ਵਰਗਾ ਕੋਈ ਨਹੀਂ। ਆਪਾਂ ਤਾਂ ਕੋਈ ਕਿਤੇ ਮਾੜੀ ਜਿਹੀ ਇੱਕ ਸੇਵਾ ਕਰ ਲਈਏ ਨਾ, ਮੈਂ ਕੀਤੀ ਹੈ ਜੀ, ਮੈਂ ਇੰਨਾ ਪੈਸਾ ਪਾਇਆ, ਮੈਂ ਗੁਰਦੁਆਰਾ ਬਣਾਇਆ ਜੀ, ਮੈਂ ਆਹ ਕੰਮ ਕੀਤਾ, ਮੈਂ ਘਰ ਬਣਾਇਆ, ਮੈਂ ਕੋਠੀਆਂ ਬਣਾਈ। ਔਰ ਇਹ ਸ੍ਰਿਸ਼ਟੀ ਬਣਾਈ ਸਾਧ ਸੰਗਤ ਜੀ ਪਹਿਲਾਂ ਐਡਾ ਵੱਡਾ ਕਰਤਾ ਹੈ ਉਹ। ਇਹੀ ਦੇਖ ਲਓ ਪਹਿਲਾਂ ਸਭ ਤੋਂ ਜ਼ਿਆਦਾ ਇਹੀ ਆਕਾਰ ਦੇਖੋ ਕਿਵੇਂ ਬਣਾਇਆ ਉਹਨੇ, ਸਰੀਰ ਕਿਵੇਂ ਬਣਿਆ। ਬਿੰਦ ਤੇ ਜਿਨ ਪਿੰਡ ਕੀਆ, ਬਣਾ ਸਕਦੇ ਹਾਂ ਅਸੀਂ? ਨੇ ਐਸਾ ਇੱਕ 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 ਚੀਜ਼, ਅਸੀਂ ਇੱਕ ਫੁੱਲ ਨਹੀਂ ਬਣਾ ਸਕਦੇ, ਇਹ ਨਕਲੀ ਫੁੱਲ ਨੇ, ਉਸ ਤਰ੍ਹਾਂ ਦੇ ਥੋੜਾ ਬਣਦੇ ਨੇ। ਸੋ ਇਸ ਕਰਕੇ ਉਹ ਕਰਤਾ ਐਡਾ ਵੱਡਾ ਕਰਤਾ ਹੈ ਸਾਧ ਸੰਗਤ ਜੀ, ਕੋਈ ਹਿਸਾਬ ਨਹੀਂ ਉਹਦਾ। ਕਰਤਨ ਮਹਿ ਕਰਤਾ ਤੂੰ ਕਹੀਐ, ਤੂੰ ਸਭ ਤੋਂ ਵੱਡਾ ਕਰਤਾ ਹੈ। ਆਚਾਰਨ ਮਹਿ ਆਚਾਰੀ, ਆਚਾਰ ਕਹਿੰਦੇ ਨੇ ਕਰੈਕਟਰ ਨੂੰ, ਜੱਤ ਨੂੰ ਜਾਂ ਚਾਲ ਚੱਲਣ ਨੂੰ। ਕਹਿੰਦੇ ਤੇਰੇ ਵਰਗਾ ਆਚਾਰੀ ਮਨੁੱਖ ਕੋਈ ਨਹੀਂ ਹੈ। ਸਤਿਗੁਰੂ ਜੀ ਨੇ ਸਭ ਤੋਂ ਪਹਿਲੇ ਰਾਗ ਵਿੱਚ ਕਿਹਾ, ਸੱਚੋ ਓਰੈ ਸਭ ਕੋ ਉੱਪਰ ਸੱਚ ਆਚਾਰ। ਆਚਾਰ ਕਰੈਕਟਰ, ਜੀਵਨ ਉਹਦਾ ਸਭ ਤੋਂ ਵੱਡਾ ਆਚਾਰ ਤੂੰ ਹੈ ਆਚਾਰੀਆ। ਹਿੰਦੂ ਮਤ ਵਿੱਚ ਵੀਰਾਂ ਦੇ ਨਾਮ ਹੁੰਦੇ ਨੇ, ਆਚਾਰੀਆ ਲੱਗਦਾ ਹੈ, ਜਿਹੜੇ ਧਾਰਮਿਕ ਲੋਕ ਹੁੰਦੇ ਨੇ ਆਚਾਰੀਆ ਰਜਨੀਸ਼ ਨਾਮ ਲੱਗਦਾ ਹੈ, ਸ਼ੰਕਰ ਆਚਾਰੀਆ ਤੁਖੱਲਸ ਲੱਗਦਾ ਹੈ ਉਹਨਾਂ ਦੇ ਨਾਮ ਨਾਲ। ਸਤਿਗੁਰੂ ਜੀ ਕਹਿੰਦੇ ਪਰਮਾਤਮਾ ਤੇਰੇ ਵਰਗਾ ਆਚਾਰੀ ਕੋਈ ਨਹੀਂ, ਸਭ ਤੋਂ ਵੱਡਾ ਆਚਾਰੀ ਹੈ। ਸਾਹਨ ਮੈਂ ਤੂੰ ਸਾਚਾ ਸਾਹਾ, ਵਾਪਾਰਨ ਮੈਂ ਵਾਪਾਰੀ। ਫਿਰ ਸਾਹਾ, ਸਾਹ ਹੁੰਦਾ ਹੈ ਜਿਹੜਾ ਕਿਸੇ ਨੂੰ ਪੈਸਾ ਦੇ ਦੇਵੇ, ਚੱਲ ਪਏ, ਉਹਦਾ ਕੰਮ ਤੁਰ ਜਾਏ ਅੱਗੇ। ਜਦੋਂ ਬੈਂਕ ਨਹੀਂ ਸੀ ਹੁੰਦੇ, ਉਦੋਂ ਹਰ ਇੱਕ ਮਨੁੱਖ ਦਾ ਇੱਕ ਸ਼ਾਹ ਬਾਣੀਆ ਧਨ ਵਾਲਾ ਬਣਾਇਆ ਹੁੰਦਾ ਸੀ।
ਉਹਦੇ ਕੋਲੋਂ ਪੈਸੇ ਲੈਂਦੇ ਸਨ ਤੇ ਆਪਣਾ ਵਿਆਹ ਸ਼ਾਦੀ, ਕੋਈ ਫਸਲ ਕਰਨੀ, ਕੋ ਕੰਮ ਕਰਦੇ ਸਨ, ਉਹਨੂੰ ਸ਼ਾਹ ਕਹਿੰਦੇ ਸਨ। ਅੱਗੇ ਅਖਾਣ ਬਣਿਆ ਹੋਇਆ ਸੀ, ਸਾਹ ਬਿਨਾ ਪਤ ਨਹੀਂ, ਗੁਰੂ ਬਿਨਾ ਗਤ ਨਹੀਂ। ਇੱਕ ਅਖਾਣ ਬਣਿਆ ਸੀ ਵੀ ਫਿਰ ਉਹ ਧਨ ਦੇ ਦਿੰਦਾ ਸੀ, ਉਹਦਾ ਸੂਦ ਲੈ ਲੈਂਦਾ ਸੀ, ਉਹ ਵਿਆਜ ਲੈਂਦਾ ਸੀ, ਜਿਵੇਂ ਅੱਜ ਕੱਲ੍ਹ ਵੀ ਬੈਂਕ ਲੈਂਦੇ ਨੇ। ਹੇ ਮੇਰੇ ਮਾਲਕ, ਤੇਰੇ ਵਰਗਾ ਸ਼ਾਹ ਕੋਈ ਨਹੀਂ ਹੈ, ਤੂੰ ਹਰ ਇੱਕ ਦੀ ਪੱਤ ਰੱਖਣ ਵਾਲਾ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੋ। ਉਹ ਸਾਹ ਸਭ ਤੋਂ ਵੱਡਾ ਸਾਹ ਹੈ ਔਰ ਸੱਚਾ ਸਾਹ ਹੈ, ਦੁਨੀਆ ਦੇ ਸਾਹ ਤਾਂ ਝੂਠੇ ਨੇ। ਸਾਹਨ ਮੈਂ ਤੂੰ ਸਾਚਾ ਸਾਹਾ, ਐਡਾ ਵੱਡਾ ਸੱਚਾ ਰਹਿਣ ਵਾਲਾ ਸ਼ਾਹ ਹੈ, ਬਾਕੀ ਤਾਂ ਖਤਮ ਹੋਣ ਵਾਲੇ ਸ਼ਾਹ ਨੇ। ਕਿਸੇ ਨੂੰ ਦੇ ਦਿੰਦਾ ਹੈ ਪੈਸੇ, ਕਿਸੇ ਤੋਂ ਖੋਹ ਲੈਂਦਾ ਹੈ। ਵਾਪਾਰਨ ਮੈਂ ਵਾਪਾਰੀ, ਫਿਰ ਤੇਰੇ ਵਰਗਾ ਵਪਾਰ ਵੀ ਕੋਈ ਨਹੀਂ ਹੈ। ਤੂੰ ਕਰਦਾ ਹੈ ਵਪਾਰ, ਨਾਮ ਦਾ ਵਪਾਰ ਕਰਾਂਦਾ ਹੈ। ਇਹ ਵਪਾਰ ਵਿਰਲਾ ਵਪਾਰ ਹੈ, ਨਾਨਕ ਤਾਂ ਕੈ ਸਦ ਬਲਿਹਾਰੈ। ਉਹ ਵਪਾਰ ਕੌਣ ਸੋ ਵਪਾਰੀ ਜਾ ਕਾ ਊਹਾ ਵਾ ਸਾਹੋ। ਸਤਿਗੁਰੂ ਜੀ ਕਹਿੰਦੇ ਵਪਾਰੀਆਂ ਵਿੱਚ ਸਭ ਤੋਂ ਵੱਡਾ ਵਪਾਰ ਹੈ। ਜੇ ਇੱਥੇ ਕੋਈ ਘਰ ਵੀ ਲੱਗ ਲੱਗ ਵੀ ਪਿਆ ਕਰਨਾ, ਵਪਾਰ ਆਪਾਂ ਕਰਦੇ ਆ, ਕਰਨਾ ਚਾਹੀਦਾ। ਚਾਰ ਕਿੱਤੇ ਕਹੇ ਗਏ ਨੇ ਗੁਰਬਾਣੀ ਵਿੱਚ, ਖੇਤੀ ਹੈ, ਵਪਾਰ ਹੈ, ਦੁਕਾਨਦਾਰੀ ਹੈ, ਚਾਕਰੀ ਹੈ। ਮਨ ਹਾਲੀ ਕਰਸਾਣੀ ਕਰਨੀ, ਸੋਰਠ ਰਾਗ ਵਿੱਚ ਦੱਸਿਆ, ਚਾਰ ਨੇ ਕਿੱਤੇ। ਵਪਾਰ ਕਰਦਾ ਹੈ ਮਨੁੱਖ, ਪਰ ਤੇਰੇ ਵਰਗਾ ਵਪਾਰ ਕਿਸੇ ਦਾ ਨਹੀਂ ਹੈ, ਚਲੇ ਰਿਹਾ, ਖਤਮ ਹੀ ਨਹੀਂ ਹੁੰਦਾ। ਇੱਥੇ ਕਿਸੇ ਦਾ ਹੋ ਜਾਂਦਾ ਕਿ ਕੋਈ ਰੋ ਰਿਹਾ, ਕੋਈ ਧੋ ਰਿਹਾ। ਪਾਤਸ਼ਾਹ ਕਹਿੰਦੇ ਸਭ ਤੋਂ ਵੱਡਾ ਵਪਾਰੀ ਹੈ। ਦਰਬਾਰ ਮੈਂ ਤੇਰੋ ਦਰਬਾਰਾ, ਸਰਨ ਪਾਲਣ ਟੀਕਾ। ਫਿਰ ਕਹਿੰਦੇ ਸਾਰੇ ਬੜੇ ਬੜੇ ਦਰਬਾਰ ਨੇ, ਕੋਈ ਮੁੱਖ ਮੰਤਰੀ ਦਾ ਦਰਬਾਰ ਹੈ, ਕੋਈ ਡੀਸੀ ਦਾ ਦਰਬਾਰ ਹੈ, ਆਪਾਂ ਦੇਖਦੇ ਹਾਂ ਨਾ ਜੀ, ਕੋਈ ਪ੍ਰਧਾਨ ਮੰਤਰੀ ਦਾ ਦਰਬਾਰ ਹੈ। ਔਰੰਗਜ਼ੇਬ ਦੇ ਦੋ ਦਰਬਾਰ ਸਨ, ਆਮ ਦਰਬਾਰ, ਖਾਸ ਦਰਬਾਰ, ਆਮ ਖਾਸ ਕਹਿੰਦੇ ਸਨ ਉਹਨਾਂ ਨੂੰ। ਪਰ ਤੇਰੇ ਵਰਗਾ ਦਰਬਾਰ ਕੋਈ ਨਹੀਂ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸੰਭਾਲੇ। ਕੈਸਾ ਦਰਬਾਰ ਹੈ ਤੇਰਾ? ਉਹ ਕਹਿੰਦੇ ਸਾਰਨ ਪਾਲਨ ਟੀਕਾ। ਪੂਰੇ ਦਰਬਾਰਾਂ ਵਿੱਚ, ਹੋਰ ਦਰਬਾਰਾਂ ਵਿੱਚ ਤੁਹਾਨੂੰ ਵੜਨ ਵੀ ਨਾ ਦਿੱਤਾ ਜਾਵੇ, ਤੇਰੇ ਦਰਬਾਰ ਵਿੱਚ ਸਰਨ ਆਂਦਾ ਹੈ, ਉਹਦੀ ਪਾਲਣ ਕਰਨ ਵਿੱਚ ਤੂੰ ਟੀਕਾ ਹੈ ਸ਼੍ਰੋਮਣੀ। ਐਡਾ ਵੱਡਾ ਹੈ, ਉਹਦੇ ਦਰਬਾਰ ਵਿੱਚ ਕੋਈ ਵੀ ਉਹਦੀ ਓਟ ਲਿਓ, ਕੋਈ ਸਹਾਰੀ ਨਾ ਹੋਵੇ ਸਾਡਾ। ਐਸਾ ਐਸੇ ਹੀ ਸਾਧ ਸੰਗਤ ਜੀ ਇੱਕ ਮਿੰਟ ਵਿੱਚ ਕਰ ਦਿੰਦਾ ਉਹ, ਐਸਾ ਕੋਈ ਵੀ ਨਾ ਹੋਵੇ, ਫੇਰ ਵੀ ਉਸ ਮਾਲਕ ਦੀ ਸ਼ਰਨ ਤੱਕੋ ਉਹ ਫੇਰ ਵੀ ਬਖਸ਼ ਦਿੰਦਾ ਕਿ ਐਡਾ ਪਾਪੀ ਹੋਵੇ, ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ।
ਐਡਾ ਵੱਡਾ ਹੈ ਉਹ ਮਾਲਕ। ਸਰਨ ਪਾਲਨ ਟੀਕਾ, ਟੀਕਾ ਕਹਿੰਦੇ ਨੇ ਸ਼੍ਰੋਮਣੀ ਨੂੰ, ਉੱਚਾ। ਕਹਿੰਦੇ ਸਾਰੇ ਦਰਬਾਰਾਂ ਵਿੱਚ, ਹੋਰ ਦਰਬਾਰਾਂ ਵਿੱਚ ਤੈਨੂੰ ਵੜਨ ਵੀ ਨਾ ਦਿੱਤਾ ਜਾਵੇ, ਉਹਦਾ ਦਰਬਾਰ ਹਮੇਸ਼ਾ ਖੁੱਲ੍ਹਾ ਹੈ। ਪਰ ਹੈ ਬਹੁਤ ਵੱਡਾ। ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਬਹੁਤ ਵੱਡਾ ਦਰਬਾਰ ਹੈ। ਇਹ ਦਰਬਾਰ ਖਤਮ ਹੋਣ ਵਾਲੇ ਨੇ ਰਾਜਿਆਂ ਦੇ, ਉਹ ਦਰਬਾਰ ਸਦੀਵੀ ਹੈ। ਪਾਤਸ਼ਾਹ ਕਹਿੰਦੇ ਨੇ ਸਭ ਤੋਂ ਵੱਡਾ ਦਰਬਾਰ ਹੈ ਤੇਰਾ। ਲਖਮੀ ਕੇਤਕ ਗਣੀ ਨਾ ਜਾਈਐ, ਗਣ ਨਾ ਸਕੋ ਸੀਕਾ। ਕਹਿੰਦੇ ਤੇਰੇ ਫਿਰ ਦਰਬਾਰ ਵਿੱਚ, ਤੇਰੇ ਖਜ਼ਾਨੇ ਵਿੱਚ ਕਿੰਨੇ ਕੁ ਪੈਸੇ ਨੇ, ਕਿੰਨੇ ਕੁ ਮਾਇਆ ਹੈ, ਕੋਈ ਨਹੀਂ ਗਿਣ ਸਕਦਾ, ਸਭ ਦੀ ਗਿਣੀ ਹੋਈ ਹੈ। ਵੀ ਸਾਡੇ ਦੇਸ਼ ਦਾ ਅਡਾਨੀ ਅੰਬਾਨੀ ਆਪਾਂ ਕੋਈ ਕਹਿ ਦਿੰਦੇ ਆ ਵੀ ਫਲਾਂ ਮਨੁੱਖ ਵੱਡਾ ਹੈ, ਉਹਦੀ ਮਾਇਆ ਗਿਣੀ ਹੋਈ ਹੈ ਵੀ ਇੰਨੇ ਅਰਬ ਹੈ, ਇੰਨੇ ਖਰਬ ਹੈ, ਇੰਨਾ ਇੰਨਾ ਕੁਝ ਹੈ। ਤੇਰੀ ਲక్ష్ਮੀ, ਤੇਰੀ ਮਾਇਆ ਗਿਣੀ ਨਹੀਂ ਜਾ ਸਕਦੀ।